ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। The Punjabi Lounge ਤੇ ਇੱਕ ਨਵੇਂ ਪੋਡਕਾਸਟ ਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ ਪੰਜਾਬ ਦੇ ਉਸ ਲੇਖਕ ਨੂੰ ਜਿਨੇ ਆਪਣੀ ਕਲਮ ਤੋਂ ਕਿਤਾਬ ਲਿਖੀ The Real Reason Why Legend Died ਬਾਈ ਸਿੱਧੂ ਮੂਸੇਵਾਲੇ ਤੇ ਐਂਡ ਕਿਤਾਬ ਬਲੱਡ ਲਾਈਨ। ਹਾਂਜੀ, ਮੈਂ ਗੱਲ ਕਰ ਰਿਹਾ ਮਨਜਿੰਦਰ ਮਾਖਾ। ਜੇ ਤੁਸੀਂ ਬਾਈ ਨੂੰ ਪੜ੍ਹਦੇ ਹੋ, ਜੇ ਬਾਈ ਦੀਆਂ ਲਿਖੀਆਂ ਕਿਤਾਬਾਂ ਤੁਸੀਂ ਪੜ੍ਹੀਆਂ, ਤੁਸੀਂ ਉਹਨਾਂ ਲਈ ਜੇ ਕੋਈ ਤੁਹਾਡਾ ਸਵਾਲ ਹੈ, ਉਹਨਾਂ ਬਾਰੇ ਜਾਣਨਾ ਚਾਹੁੰਦੇ ਹੋ ਜਾਂ ਐਜ਼ ਏ ਰਾਈਟਰ ਨੂੰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ Regina Kitab Ghar ਜਾਂ The Punjabi Lounge ਜਿਹੜਾ Instagram ਅਕਾਊਂਟ ਹੈ, ਤੁਸੀਂ ਉਹਨਾਂ ਤੇ ਵੀ ਸਾਨੂੰ ਮੈਸੇਜ ਕਰ ਸਕਦੇ ਹੋ। ਅਸੀਂ ਉਹਨਾਂ ਸਵਾਲਾਂ ਨੂੰ ਆਪਣੇ ਪੋਡਕਾਸਟ ਦੇ ਵਿੱਚ ਸ਼ਾਮਿਲ ਕਰਾਂਗੇ। ਐਂਡ ਇਹ ਜਿਹੜਾ ਪੋਡਕਾਸਟ ਹੈ ਅਸੀਂ ਲਾਂਚ ਕਰਾਂਗੇ The Punjabi Lounge YouTube channel ਤੇ, ਸੋ ਤੁਸੀਂ ਉਹਨੂੰ ਵੀ ਸਬਸਕ੍ਰਾਈਬ ਕਰ ਲਿਓ, ਲਿੰਕ ਉਹਦਾ ਬਾਇਓ 'ਚ ਦਿੱਤਾ ਹੋਇਆ। ਸੋ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ, ਸੋ ਤੁਸੀਂ ਉਹਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਤੁਹਾਨੂੰ ਜਲਦੀ ਮਿਲਾਂਗੇ ਉਸ ਪੋਡਕਾਸਟ ਦੇ ਵਿੱਚ ਬਾਈ ਮਨਜਿੰਦਰ ਮਾਖਾ ਦੇ ਨਾਲ। ਉਦੋਂ ਤੱਕ ਪਿਆਰ ਭਰੀ ਸਤਿ ਸ਼੍ਰੀ ਅਕਾਲ।